ਛੇ ਮਹੀਨੇ ਪਹਿਲਾਂ ਵਿਆਹੀ ਕੁੜੀ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਮਾਂ ਦੀਆਂ ਧਾਹਾਂ ਨਿਕਲ ਗਈਆਂ। ਉਸਨੇ ਦੱਸਿਆ ਕਿ ਕਿੰਜ ਬੜੇ ਹੀ ਸ਼ੌਂਕ ਅਤੇ ਚਾਵਾਂ ਦੇ ਨਾਲ ਕੁੜੀ ਨੇ ਵਿਆਹ ਕਰਵਾਇਆ ਸੀ, ਪਰ ਨਹੀਂ ਪਤਾ ਸੀ ਕਿ ਉਸ ਦਾ ਹੀ ਪਤੀ ਅਤੇ ਸੱਸ ਉਸ ਦੀ ਜਾਨ ਲੈ ਲਵੇਗੀ। ਇਸ ਕੁੜੀ ਦੇ ਨਾਲ ਉੱਥੇ ਕੁੱਟਮਾਰ ਕੀਤੀ ਜਾਂਦੀ ਸੀ, ਉਸ ਨੂੰ ਜ਼ਲੀਲ ਕੀਤਾ ਜਾਂਦਾ ਸੀ ਅਤੇ ਅਜਿਹਾ ਮਨ ਤੇ ਬੋਝ ਪਾਇਆ ਗਿਆ ਕਿ ਹੁਣ ਕੁੜੀ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੀ। ਲਾਲ ਜੋੜੇ ਦੇ ਵਿੱਚ ਕੁੜੀ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿੱਥੇ ਸਾਫ਼ ਦਿਖਾਈ ਦੇ ਰਿਹਾ ਹੈ ਕਿ ਉਹ ਆਪਣੇ ਵਿਆਹ ਵਾਲੇ ਦਿਨ ਕਿੰਨੀ ਖੁਸ਼ ਸੀ, ਕਿੰਨੇ ਹੀ ਸੁਪਨੇ ਲੈ ਕੇ ਉਹ ਅਗਲੇ ਘਰ ਗਈ ਸੀ, ਪਰ ਨਹੀਂ ਪਤਾ ਸੀ ਕਿ ਇਹ ਸਭ ਕੁਝ ਉਸ ਦੇ ਨਾਲ ਵਾਪਰ ਜਾਣਾ ਹੈ। ਲੁਧਿਆਣਾ ਦੇ ਵਿੱਚ ਔਰਤ ਦੀ ਮ੍ਰਿਤਕ ਦੇਹ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ ਤੇ ਜਿਸ ਕੁੜੀ ਦੀ ਪਹਿਚਾਣ ਕਮਲਪ੍ਰੀਤ ਕੌਰ ਉਮਰ ਛੱਤੀ ਸਾਲ ਦੇ ਰੂਪ ਦੇ ਵਜੋਂ ਉਸ ਦੀ ਮਾਂ ਨੇ ਕੀਤੀ ਹੈ। ਦੱਸ ਦਈਏ ਕਿ ਇਸੇ ਜਗ੍ਹਾ ਤੇ ਦੋ ਕੁ ਸਾਲ ਪਹਿਲਾਂ ਉਸ ਦਾ ਪਹਿਲਾ ਪਤੀ ਚੱਲ ਵਸਿਆ ਸੀ। ਦੂਸਰਾ ਵਿਆਹ ਉਸਨੇ ਕਰਵਾਇਆ ਸੀ, ਪਰ ਉਸ ਨੂੰ ਪਹਿਲੇ ਪਤੀ ਦੀਆਂ ਉਹ ਯਾਦਾਂ, ਉਹਦੀ ਸ਼ਰਾਫਤ ਅਤੇ ਕਿੰਜ ਉਸਨੇ ਪਿਆਰ ਦੁਲਾਰ ਦੇ ਨਾਲ ਰੱਖਿਆ ਹੋਇਆ ਸੀ, ਉਹ ਸਭ ਕੁਝ ਉਵੇਂ ਹੀ ਉਸਦੇ ਮਨ ਦੇ ਉੱਤੇ ਸੀ। ਪਰ ਦੂਸਰਾ ਵਿਆਹ ਜਦੋਂ ਹੁੰਦਾ ਹੈ ਤਾਂ ਉਸ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਨਫ਼ਰਤ ਕੀਤੀ ਜਾਂਦੀ ਹੈ ਤੇ ਉਸ ਨੂੰ ਇਸ ਰਾਹ ਤੇ ਪਹੁੰਚਾ ਦਿੱਤਾ ਜਾਂਦਾ ਹੈ। ਕਮਲਪ੍ਰੀਤ ਕੌਰ ਦੀ ਮਾਂ ਸੁਰਿੰਦਰ ਕੌਰ ਨੇ ਦੱਸਿਆ ਕਿ ਕੇਸਰਗੰਜ ਮੰਡੀ ਦੀ ਉਹ ਰਹਿਣ ਵਾਲੀ ਹੈ। ਉਸ ਦੀ ਧੀ ਆਪਣੇ ਪਹਿਲੇ ਪਤੀ ਤਜਿੰਦਰ ਸਿੰਘ ਕੋਹਲੀ ਨੂੰ ਦੋ ਸਾਲ ਪਹਿਲਾਂ ਹੀ ਕਾਰੋਬਾਰ ਦੇ ਵਿੱਚ ਜਦੋਂ ਘਾਟਾ ਪਿਆ ਤਾਂ ਉਹ ਇਸ ਦੁਨੀਆ ਤੋਂ ਤੁਰ ਗਿਆ ਤੇ ਹੁਣ ਛੇ ਮਹੀਨੇ ਪਹਿਲਾਂ ਹੀ ਉਹਨੇ ਆਪਣੀ ਧੀ ਕਮਲਪ੍ਰੀਤ ਦਾ ਵਿਆਹ ਮੰਡੀ ਗੋਬਿੰਦਗੜ੍ਹ ਦੇ ਅਮਰਿੰਦਰ ਸਿੰਘ ਦੇ ਨਾਲ ਕੀਤਾ ਸੀ। ਅਮਰਿੰਦਰ ਜੋ ਕਿ ਖੁਦ ਨੂੰ ਕਾਂਗਰਸੀ ਨੇਤਾ ਕਹਿੰਦਾ ਸੀ, ਸਹੁਰਾ ਪਰਿਵਾਰ ਵਾਲੇ ਕਮਲਪ੍ਰੀਤ ਨੂੰ ਕਿਸ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਕਰਦੇ ਸਨ, ਇਸ ਗੱਲ ਦਾ ਖੁਲਾਸਾ ਮਾਂ ਦੇ ਵੱਲੋਂ ਕੀਤਾ ਗਿਆ। ਕਈ ਵਾਰ ਉਹਦੇ ਨਾਲ ਮਾਰਕੁੱਟ ਹੁੰਦੀ ਦਿਖਾਈ ਦਿੱਤੀ ਹੈ ਤੇ ਪਿਛਲੇ ਵੀਹ ਦਿਨਾਂ ਤੋਂ ਕਮਲਪ੍ਰੀਤ ਆਪਣੇ ਪੇਕੇ ਪਰਿਵਾਰ ਦੇ ਵਿੱਚ ਹੀ ਰਹਿ ਰਹੀ ਸੀ। ਹਰ ਵਕਤ ਉਹ ਇਹੀ ਗੱਲਾਂ ਕਰਦੀ ਸੀ ਕਿ ਕਿੰਜ ਉਹ ਤੰਗ ਪਰੇਸ਼ਾਨ ਹੈ ਆਪਣੇ ਸਹੁਰਿਆਂ ਦੇ ਵੱਲੋਂ ਤੇ ਮੰਗਲਵਾਰ ਨੂੰ ਕਮਲਪ੍ਰੀਤ ਘਰ ਇਹ ਕਹਿ ਕੇ ਚਲੀ ਗਈ ਸੀ ਕਿ ਉਹਨੂੰ ਬੁਖਾਰ ਹੈ, ਜਿਸ ਦੀ ਉਹ ਦਵਾਈ ਲੈਣ ਦੇ ਲਈ ਜਾ ਰਹੀ ਹੈ। ਉਸ ਤੋਂ ਬਾਅਦ ਕੁੜੀ ਘਰ ਵਾਪਸ ਨਹੀਂ ਆਈ ਅਤੇ ਨਾ ਹੀ ਉਸ ਦਾ ਕੋਈ ਸੁਰਾਗ ਮਿਲਿਆ। ਹੁਣ ਉਸ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਮਾਂ ਦੇ ਵੱਲੋਂ ਦੱਸਿਆ ਗਿਆ ਕਿ ਰਿਸ਼ਤੇਦਾਰਾਂ ਨੇ ਹੀ ਫੋਨ ਕਰਕੇ ਇੱਕ ਵੀਡੀਓ ਭੇਜੀ। ਪਤਾ ਲੱਗਿਆ ਕਿ ਕਮਲ ਦੀ ਮ੍ਰਿਤਕ ਦੇਹ ਨੰਗਲ ਨਹਿਰ ਦੇ ਵਿੱਚ ਤੈਰਦੀ ਮਿਲੀ ਹੈ। ਕਮਲਪ੍ਰੀਤ ਦੇ ਸਹੁਰੇ ਪਰਿਵਾਰ ਹਰ ਰੋਜ਼ ਹੀ ਕਿਸੇ ਨਾ ਕਿਸੇ ਚੀਜ਼ ਦੀ ਡਿਮਾਂਡ ਰੱਖਦੇ ਸਨ, ਜਿਸ ਦੇ ਕਾਰਨ ਉਹਨਾਂ ਦੀ ਧੀ ਅਤੇ ਪੇਕਾ ਪਰਿਵਾਰ ਬਹੁਤ ਪਰੇਸ਼ਾਨ ਸੀ। ਮਾਂ ਨੇ ਇਹ ਵੀ ਦੱਸਿਆ ਕਿ ਧੀ ਦਾ ਪਹਿਲੀ ਅਤੇ ਦੂਸਰੇ ਵਿਆਹ ਤੋਂ ਕੋਈ ਵੀ ਬੱਚਾ ਨਹੀਂ ਹੈ। ਕਮਲਪ੍ਰੀਤ ਬਾਰ੍ਹਵੀਂ ਤੱਕ ਪੜ੍ਹੀ ਸੀ ਅਤੇ ਇਸ ਮਾਮਲੇ ਦੇ ਵਿੱਚ ਹੁਣ ਥਾਣਾ ਨੰਗਲ ਦੀ ਪੁਲਿਸ ਨੇ ਪਤੀ ਅਮਰਿੰਦਰ ਸਿੰਘ ਅਤੇ ਸੱਸ ਪੁਸ਼ਪਿੰਦਰ ਕੌਰ ਦੇ ਖਿਲਾਫ ਮਾਮਲਾ ਦਰਜ ਕੀਤਾ।
ਫਿਲਹਾਲ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਛਾਪੇਮਾਰੀ ਜਾਰੀ ਹੈ। ਕਮਲਪ੍ਰੀਤ ਦਾ ਅੱਜ ਸੰਸਕਾਰ ਗੋਸ਼ਾਲਾ ਰੋਡ ਤੇ ਕੀਤਾ ਗਿਆ।
ਕਿਆ ਨਾਮ ਤੁਹਾਡਾ ਜੀ?
ਸੁਰਿੰਦਰ ਕੌਰ।
ਅ, ਕਿਆ ਲੱਗਦੀ ਸੀ?
ਮੇਰੀ ਬੇਟੀ ਲੱਗਦੀ ਸੀ ਜੀ।
ਅੱਛਾ ਜੀ, ਕਿਆ ਕਾਰਨ ਹੋਇਆ ਸੀ?
ਚਾਰ ਮਹੀਨੇ ਪਹਿਲਾਂ ਗੋਬਿੰਦਗੜ੍ਹ ਵਿਆਹੀ ਸੀ।
ਹਾਂਜੀ।
ਅਮਰਿੰਦਰ ਸਿੰਘ ਮਾਕਨ ਦੇ ਨਾਲ। ਉਹਨਾਂ ਦੀ ਮਾਂ ਤੇ ਉਹ ਮੁੰਡੇ ਨੇ ਰਲ ਕੇ ਇੰਨਾ ਕੁ ਦੁਖੀ ਕੀਤਾ ਕਿ ਉਹਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ।
ਹੂੰ।
ਮਾਰਦੇ ਸੀ, ਕੁੱਟਦੇ ਸੀ, ਤੰਗ ਕਰਦੇ ਸੀ ਬਹੁਤ ਜ਼ਿਆਦਾ।
ਠੀਕ।
ਇੰਨੀ ਪਰੇਸ਼ਾਨ ਹੋਈ ਕਿ ਮਹੀਨੇ ਤੋਂ ਮੇਰੇ ਘਰ ਛੱਡ ਕੇ ਗਏ ਹੋਏ ਸੀ, ਲੈਣ ਨਹੀਂ ਸੀ ਆਉਂਦੇ, ਤੇ ਕੁੜੀ ਪਰੇਸ਼ਾਨੀ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲਿਆ।
ਅੱਛਾ, ਦੱਸ ਕੇ ਵੀ ਗਏ ਸੀ ਘਰ?
ਮੈਨੂੰ ਦਵਾਈ ਲੈਣ ਚੱਲੀ।
ਅੱਛਾ ਜੀ, ਤੇ
ਇਨਸਾਫ ਕੀਤਾ ਜਾਵੇ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇੰਨਾ ਤੰਗ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾ, ਤੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ, ਜਿਹੜੇ ਇਹ ਪਾਰਟੀ ਹੈਗੇ ਉਹਦੇ ਵਿੱਚੋਂ ਕੱਢਿਆ ਜਾਵੇ, ਤਾਂ ਜੋ ਇਹੋ ਜਿਹੇ ਬੇਕਾਰ ਮੈਂਬਰ ਪਾਰਟੀ 'ਚ ਰੱਖਣ ਦਾ ਕੋਈ ਲਾਭ ਨਹੀਂ।
ਠੀਕ।
ਪਾਰਟੀ ਨੂੰ ਬਦਨਾਮ ਕਰਨ ਲਈ ਇਹੋ ਜਿਹੇ ਮੈਂਬਰਾਂ ਨੂੰ ਕੱਢ ਦੇਣਾ ਚਾਹੀਦਾ।
ਕਿਹੜੀ ਪਾਰਟੀ ਸੀਗੇ ਜੀ?
ਕਾਂਗਰਸ ਪਾਰਟੀ।
ਕੱਲ੍ਹ ਇੱਕ ਸੌ ਬਾਰਾਂ ਤੇ ਕੰਪਲੀਟ ਹੋਈ ਸੀਗੀ, ਬਾੜਾ ਨਹਿਰ 'ਚ ਤੈਰ ਰਹੀ ਸੀਗੀ।
ਜੀ।
ਤਾਂ ਉਹਨੂੰ ਕਢਵਾ ਕੇ ਬਹੱਤਰ ਘੰਟੇ ਲਈ ਸ਼ਨਾਖਤ ਲਈ ਰੱਖਿਆ ਸੀਗਾ। ਅੱਜ ਉਹਦੇ ਮਾਤਾ ਜੀ ਆਏ ਆ, ਉਹਨੇ ਸ਼ਨਾਖਤ ਕੀਤੀ ਆ, ਉਹਨਾਂ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਜੀ।
ਜੀ।
ਬੋਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕੀਤਾ ਜਾਊਗਾ ਜੀ।
ਪਰਿਵਾਰ?
ਹਾਂ, ਉਹਦੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ।